ਬਾਬਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਅੱਜ ਨਵੇਂ ਤਰੀਕੇ ਨਾਲ ਬੰਟੀ ਘਰੇ ਹਨਾ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ। ਜਾਨਵਰ ਕਿਵੇਂ ਛੱਡ ਰੱਖਿਆ ਮਾਟੀ ਓਏ? ਅੱਜ ਲਾਉਣਾ ਬਾਈ ਬੰਟੀ ਵਾਲੇ ਜਾਨਵਰਾਂ ਨੂੰ ਰੰਗ ਬਾਈ, ਠੀਕ ਆ। ਹਰਾ ਕੱਢ ਲਈਏ ਤੇ ਐਂਡ ਗੁਲਾਬੀ, ਮੈਨੂੰ ਲੱਗਦਾ ਹਰਾ ਤੇ ਗੁਲਾਬੀ ਲਾਵਾਂਗੇ, ਲਾਲ ਤਾਂ ਹਾਲੇ ਪਤਾ ਨਹੀਂ ਹੈਗਾ ਹਨਾ। ਕਾਲੀ ਨੂੰ ਕਾਲੀ ਚੀਜ਼ ਨੂੰ ਪਰਾਂ ਕਰਦੇ, ਡਰਦੇ ਨੇ ਕਬੂਤਰ। ਲਓ ਜੀ, ਠੀਕ ਆ।
ਦੇਖੋ ਇਹੋ ਜਿਹੇ ਕੱਢੇ ਨੇ ਐਤਕੀ ਬੱਚੇ ਜੀਰੇ ਘੈਂਟ ਨੇ।
ਆ ਤਿੰਨ ਰੰਗ ਨੇ। ਹਾਂ ਤੇਰੀ ਭੈਣ। ਤੇ ਕਬੂਤਰ ਛੱਡ ਰੱਖੇ ਨੇ ਇਹਨਾਂ ਨੇ ਬਾਈ, ਠੀਕ ਆ। ਮਾਹੌਲ ਜਿਵੇਂ ਪਹਿਲਾਂ ਵਾਲਾ ਬਣਿਆ ਪਿਆ। ਤੇ ਹੁਣ ਕੱਢਦੇ ਕੁੱਟਦੇ ਜਾਨਵਰ ਓਏ,
ਕਿਵੇਂ
ਕੱਢਦੇ ਕੁੱਟਦੇ ਹੁੰਦੇ ਜਾਨਵਰ?
ਨਾ ਬੰਦ ਕਰਤੇ ਝੀੜ ਗਏ ਬੋਲਣ ਐਵੇਂ ਯਾਰ ਇੱਕ
ਅੱਛਾ ਅੱਛਾ, ਚੱਲ
ਬੰਦ ਕਰਤੇ। ਇੱਕ ਗੱਲ ਨਿਕਲ ਗਈ ਦੀ ਕਬੂਤਰੀ ਲਾਲ ਝੁੰਨੀ ਕੱਢਤੀ ਦੀ ਗਾਂ ਨੇ।
ਕਿਹੜੀ ਨਿਕਲੀ ਆ ਗਈ ਫਿਰ?
ਹੋਰ ਸਿੱਧੀ ਆਥਣੇ 6 ਵਜੇ ਸਿੱਧੀ ਜਾਲ
ਲੱਗੀ ਹੋਈ ਤੀ ਆਪਣੇ ਨਾ, ਲੱਗੀ ਹੋਈ ਸੀ।
ਵੀ ਆਪਾਂ ਨੂੰ ਡਾਰ ਤਾਂ ਕਰਨੀ ਸੀ, ਡਾਰ ਹੋਈ ਨਹੀਂ ਸੀ ਉਹ ਵੀ ਮੰਨ ਕੇ ਚੱਲ ਉੱਤੋਂ ਉੜ ਕੇ ਸਿੱਧਾ ਜਾਲ ਚ ਆਉਂਦੀ ਤੂੰ ਨਹੀਂ ਜਾਂਦੀ ਸੀ।
ਚੱਲ ਐਂ ਕਰ ਫਿਰ, ਰੂੰ ਲਿਆ, ਦੋ ਰੂਆਂ ਲਿਆ।
ਰੂ ਉਹਨੂੰ ਕਹਦੇ ਸਾਡਾ ਲੰਨਾ ਸਫਾਈ ਕਰ
ਦੋ ਰੂਆਂ ਲਿਆ ਕੇ ਡੱਕੇ ਤੇ ਲਵੇੜ ਲੈਂਦੇ ਆ। ਦੇਖੀ ਹੁਣ ਕਿਤੇ ਹੁਣ ਵੀ ਨਾ ਬਾਹਰ ਆ ਜਾਣ ਜਾਨਵਰ ਜੇ।
ਇਹਨੂੰ ਜੇ ਫਸਾ
ਲੱਗੇ ਦੱਸ ਹੈ ਐਂ ਕਰ ਇਹਦਾ ਬਾਪੂ, ਮੈਂ ਰੰਗ ਲਾਉਣ ਲੱਗ ਰਿਹਾ ਯਾਰ। ਹਾਂ, ਸਮਾਰ ਕੇ ਕਰ ਦੂੰ।
ਇਹ ਤਾਂ ਅੱਗ ਸਾਲ ਵੀ
ਨਾ ਮਹਾ ਕਿਤੇ ਰੀਲ ਬਣਾਣੀ ਹੋਵੇ, ਬੋਲਿਆ ਨਹੀਂ ਹੈਗਾ।
ਰੀਲ ਤਾਂ ਬਾਅਦ ਚੋਂ ਬਣਾ ਲਾਂਗੇ ਤਾਂ ਇੱਕ ਸਾਰ ਲਾਵਾਂ ਮਨ ਤਾਂ
ਗੁਜ਼ਾਰ ਤਾਂ ਹੀ ਆ ਓਏ।
ਹਰਾ ਕਰ ਪੱਤਾ ਦਾ
ਕੰਡ ਇਹਨੂੰ ਤਾਂ ਸੁੱਕ ਜਾਣ ਦੇ,
ਇਹ ਵੀ ਪਕੜੂਗਾ
ਕੰਡ ਮਗਣਾ ਰਹਿਣ ਦੇ।
ਕਰਤਾ ਸੀ ਤੂੰ ਬੜਾ ਘੈਂਟ ਲੱਗੂ ਕਮਾਂਡਰ ਲਈ ਲੱਗਾ ਛੱਡ ਰਹੀ ਦੇ ਕਰਨ ਕਰਦੇ।
ਹਰਾ ਘੰਟਾ।
ਆ ਜਾ ਤੂੰ ਆ ਬਾਹਰ ਬਚਾ ਫੜ ਤੂੰ ਇੱਥੇ ਤੇਰੀ ਕਰੀਏ ਡੈਂਟਿੰਗ ਪੇਂਟਿੰਗ।
ਲਾਓ ਰੰਗ।
ਲਓ ਵੀ ਮਿੱਤਰੋ,
ਮੈਂ ਰੰਗ ਲਾ ਰਿਹਾ
ਡੈਂਟਿੰਗ ਲਿਫਾਫਾ ਤਾਂ ਜ਼ਰੂਰੀ ਹੈ ਯਾਰ।
ਹੁਣ ਲਾਓ ਇੱਕ ਤਾਂ ਲਾਤਾ ਇਹਦੇ ਰੰਗ, ਹਰਾ ਕੰਡ ਹਰੀ ਟੌਰੀ।
ਆਪਾਂ ਬਈ।
ਕਬੂਤਰ ਹੋ ਗਏ ਵਿਹਲੇ, ਹੁਣ ਗਜਾਵਾਂਗੇ ਨਿੱਕੇ ਬੱਚੇ।
ਥੋੜਾ ਹੀ ਟਾਈਮ ਜਾਂਦਾ ਮੇਰੇ ਵੀਰੋ।
ਇਹਨੂੰ ਛੱਡ ਮਾੜਾ ਜਿਹਾ ਜਾਲ ਚ ਛੱਡ ਨਿੱਕੇ ਹੋਰ ਲੈ ਨਾ ਇਹ ਛੱਡ, ਇਹਦੇ ਹੋਰ ਡੰਡਾ ਵੀ ਕਰਾਂਗੇ ਹੁਣ ਤਾਂ ਡੰਡਾ ਪਾਉਣਾ।
ਐਂ ਛੱਡ ਦੇ,
ਨਹੀਂ ਛੱਡ ਦਨੇ ਆ।
ਛੱਡ ਦੇ, ਛੱਡ ਦੇ, ਇਹਦੇ ਵਿੱਚ ਛੱਡ ਦੇ।
ਸੁੱਕ ਜੂਗਾ ਨਾਲੇ।
ਨਹੀਂ ਸੁੱਕ ਜੂ, ਬਾਅਦ ਚੋਂ ਹੱਥ ਲਾਉਣਾ ਜੇ ਸਫਾਈ ਕਰਾਉਣੀ।
ਲਓ ਜੀ, ਇੱਕ ਦੇ ਕਰਤਾ ਜੀ ਰੰਗ। ਇੱਕ ਹੋਰ ਲਿਆ ਬਾਹਮਣ ਸਿਰ, ਦੇਖੀ ਉਹ ਪੂੰਛ ਕੱਢਦੇ।
ਓਏ ਨਿੱਕੇ ਉਹ ਦੂਜਾ ਫੜ ਲਿਆ ਅੰਦਰ ਚਿੱਟਾ ਪੈਰ ਗਾਨੀ ਜਿਹੜਾ ਫੜ, ਉਹ ਫੜ ਲਿਆ ਤਾਂ ਉਹ ਪੋਸਟ ਕੱਟੇ ਨੇ ਇਹਨੂੰ। ਹਰੀ ਲਾਲ ਕੱਟ, ਇਹਦੀ ਹਰੀ ਲਾਲ ਕੱਟ ਕਰਾਂਗੇ, ਠੀਕ ਆ ਮਾਸਟਰ?
ਬਾਹਮਣ ਅੱਜ ਕਰਕੇ ਜਾਊਗਾ ਕੰਮ ਯਾਰ ਕਬੂਤਰਾਂ ਦਾ।
ਦੋਨੇ ਹਰੀਆਂ ਕੱਛਾਂ ਐ।
ਹਰੀ ਲਾਲ ਕੱਛ ਕਹਿੰਦਾ ਤਾਂ।
ਹਰੀ ਲਾਲ ਕਰੀ ਤਾਂ।
ਦੋਨੇ ਹਰੀਆਂ ਕਰਦੇ ਆ।
ਮੈਂ ਕਹਿਣਾ ਜਿਆਦਾ ਨੀਚੇ ਨਾ ਲੈ ਕੇ ਜਾ।
ਰੱਤੇ ਦੇ ਤਾਂ ਕੱਛ ਸੋਹਣੀ ਲੱਗਦੀ ਲੰਮੀ।
ਬਹੁਤਾ ਮਾਸਟਰ ਲੈਣੀ।
ਹੂੰ।
ਲੈ ਦੂਜੀ ਕੱਛ ਲਾਲ ਕਰ ਦਿੰਦੇ ਆ।
ਲਓ ਜੀ, ਇਹਦੀ ਕਰਤੀ ਬਗਲ। ਹਾਂ, ਲਾਲ ਕਰ ਦੇ।
ਲਾਲ ਕਰ ਫਿਰ ਇੱਕ ਹੋਰ ਬਣਾ, ਉਹ ਤੋਂ ਹੋਰ ਫੜ ਲੈ।
ਆ ਦੇਖ। ਲਓ ਜੀ ਮਿੱਤਰੋ, ਲਾਗੇ ਦੂਜੇ ਬੱਚੇ ਦੇ ਕਾਂਤਰਾਂ ਕਰ ਰਹੇ ਇਹਨਾਂ ਦੇ।
ਚੱਕ ਓਏ ਹੱਥ।
ਕਾਂਤਰਾਂ ਕਰਾਂਗੇ ਸਾਤਾ।
ਸਾਤਾ ਉਹਦਾ ਨਾਲੇ ਕਹਿੰਦਾ ਸਾਤਾ ਪਾ ਦੇ।
ਸਾਤਾ ਕਰਾਂਗੇ।
ਉਹ ਆਪ ਸਿਰ ਚ ਲਾਤਾ ਉਹਦੀ ਪੜਪੜੀ ਚ।
ਇੰਨੇ ਕੁ ਦਾ ਕੀ ਹੁੰਦਾ ਹੈ?
ਤੇਰੇ ਚ ਹੌਸਲੇ ਨੇ ਪੁੱਤਰ ਓਏ ਬਾਹਮਣ ਚ।
ਬਸ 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 ਬਸ, ਬੜਾ ਲੰਮਾ ਨਾ ਉਹਦਾ ਆਦਾ। ਮੈਂ ਕਿਤੇ ਲਾਲ ਰੰਗ ਲਾਉਣ ਲੱਗ ਰਿਹਾ। ਦੋਏ ਕਰ ਕਰਨੇ ਸਾਤੇ।
ਓਏ ਆ ਮੌਸੀ ਵੀ ਜਾਂਦਾ ਯਾਰ ਤੂੰ ਛੇਤੀ ਇਹ।
ਸਕਾਲਾ ਸਕਾਲਾ ਜੀ ਇਸ ਓਏ ਆ।
ਓਏ ਹੋਏ,
ਓਏ ਯਾਰ ਬਾਬਾ ਕਬੂਤਰ ਨਹੀਂ ਫੜਨਾ ਉਹਨਾਂ ਨੇ ਨੂੰ।
ਲੈ ਲੈ।
ਲਓ ਜੀ, ਦੂਜੇ ਦੇ ਲਾਗੇ ਕੱਛ ਕਰਨਾ, ਹਰੀ ਕੱਛ।
ਤੂੰ ਆ ਕੀ ਕਰੀ ਜਾਂਦਾ? ਮਾਰ ਕੇ ਲਾ ਦੇਣਾ ਹੁਣ।
ਕੱਚਾ ਖਿਡਾਰੀ ਵਾਲੇ।
ਲੈ
ਲੈ ਲਾ।
ਲਓ ਜੀ, ਲਾਈਏ ਆ ਖੋਲਾ।
ਕਰੀਏ ਵੀ ਲਾਲ ਕੱਚ।
ਮੈਂ ਕਹਿਣਾ ਉਹੀ ਸੀਸੀ ਜੀ ਚੱਕ ਲਈ ਫਿਰ ਨੇ।
ਐ ਲਓ ਜੀ, ਇੱਧਰਲੀ ਕਰਤੀ ਲਾਲ ਕੱਛ
ਉਹ ਗੁਲਾਬੀ ਵਾਲੀ।
ਉਸਤਾਦ ਜੀ।
ਵੀ ਲਾਤਾ। ਹਾਂ, ਹਰੀ ਇਹਦਾ ਰੱਤਾ ਬੱਚਾ ਗਾ, ਚਿੱਟੀਆਂ ਅੱਖਾਂ ਦਾ, ਤੇ ਲਾਲ ਕਰਤੀ ਦੀ ਕੱਛ।
ਹਰੀ ਲਾਲ।
ਹਰੀ ਲਾਲ ਕੱਛ ਕਰ। ਠੀਕ ਆ।
ਇਹਦੇ ਤਾਂ ਬਾਅਦ ਚ ਲਾਵਾਂਗਾ, ਨਿੱਕਾ ਨਿਆਣਾ। ਉਹ ਚੋਂ ਹੋਰ ਕੱਢ ਲੈ, ਇੱਕ ਹੋਰ ਪਿਆ।
ਉਹਦਾ ਛੋਟਾ ਛੋਟਾ ਹਾਲੇ।
ਉਹ ਲਾਲ ਗਰਦਨ ਵਾਲਾ ਪਿਆ। ਓਏ ਹੋਏ ਹੋਏ।
ਇਹ ਦੇਖੀ, ਉਹ ਪੋਟਾ ਵੱਜੂਦਾ ਨੀਚੇ।
ਲਾਲ ਗਰਦਨ ਵਾਲਾ।
ਹਾਂ, ਲਾਲ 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 ਜੀ ਗਰਦਨ ਦਾ ਬੈਠਾ ਉਹਦਾ ਇੱਕ।
ਹਾਂ, ਇਧਰ ਕੰਮ ਚ ਪੂਜਾ ਕਰ ਦੇਦਾ ਪੂਰਾ।
ਕਰ ਦੇ, ਹਰਾ ਕਰੇਗਾ ਕਿ ਲਾਲ ਕਰੇਗਾ?
ਲਾਲ ਨਾ ਲਾਲ ਕਰੀਏ।
ਉਹ ਲਾਲ ਟੌਰੀ ਕੀਤੀ ਹੋਈ ਹੈ ਵੈਰਾਈਟੀ ਹੈ।
ਆ ਤੂੰ ਜੇ ਆਪਣੇ ਵਾਲੀਆਂ ਖਾਣ ਲੱਗ ਗਈ।
ਚੱਕਤੀ।
ਓਏ ਹੋਏ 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 ਹੋਏ।
ਓਏ ਕਬੂਤਰ ਨਹੀਂ ਫੜਨਾ ਆਉਂਦਾ ਯਾਰ ਬਾਬੇ ਤੈਨੂੰ।
ਇਹਦੀ ਬੌਂਡ ਚ ਕਿਹੜਾ ਕੀੜਾ ਕਬੂਤਰ ਦੀ ਚ।
ਸਾਰੀ ਪੂਜਾ ਜਿਹਾ ਕਰਦੇ ਓਏ।
ਇਹਨਾਂ ਦੀ ਗਾਣਾ ਮੱਚੂ ਹੁਣ।
ਕਿੰਨਾ ਦੀ?
ਆ ਭੁੰਡਾ ਜਾਣਾ।
ਉਸਤਾਦ।
ਰੀਲ ਬਣਾਵਾਂਗੇ, ਇੱਕ ਰੀਲ ਬਣਾ ਘੈਂਟ ਜੀ ਫੜ ਕੇ।
ਲਵੀ ਦੀ ਤਾਂ ਜਮੀ ਜਮੀ ਵੈਲਿਊ ਡਾਊਨ।
ਰੀਲ ਬਣਾਈ ਉੱਥੋਂ ਫੜ ਕੇ ਘੈਂਟ।
ਲਓ ਅੱਖ
ਪੂਰੀ ਕਰ ਥੱਲੇ ਧਰ ਲਾ ਕਿਤੇ ਹੱਥਾਂ ਦੇ ਲੱਗ ਜੇ। ਇੱਕ ਮਿੰਟ ਮਾਸਟਰ ਵਾਲੇ ਪੂਰੀ ਕਰ ਦਾਂਗੇ ਇਹਦੀ ਵੀ ਫਿਰ, ਖੜ ਜਾ। ਆਹ ਤਿੰਨ ਚੀਜ਼ਾਂ ਦੀ ਡੰਡਾ ਇੰਨੀ ਸੋਹਣੀ ਲੱਗਦੀ ਸੀ ਉੜਦੀ ਨਾ ਉਹ।
ਲੈ ਬਈ ਮਿੱਤਰਾ,
ਵੀ ਟੌਰੀ ਸਾਰੀ ਕਰ ਮਾਸਟਰ।
ਇੱਕ ਇਹਦੇ ਵਾਲੀ ਕਰਤੀ ਪੱਲੇ ਤੇ ਡੰਡਾ ਹਰਾ।
ਇਹ ਸਾਡੀ ਪੁਰਾਣੀ ਯਾਦਗਿਰੀ ਆ,
ਆ ਜਿਹੜਾ ਬਿਖਰ ਜਿਹੜਾ ਵਿੱਚ ਹੀ ਕਰਦੇ ਨੇ।
ਸੈਟਿੰਗ ਜੀ ਕਰਨੀ।
ਪੁਰਾਣੀ ਯਾਦਗਿਰੀ ਹੈ ਇਹ ਰੰਗ ਆਪਣਾ।
ਕਿੱਥੇ ਆ ਕਬੂਤਰੀ ਉਹ?
ਮਰ ਗਈ ਉਹ ਵਿਚਾਰੀ,
ਬਾਜੀ ਦੇ ਕੌਣ
ਬਾਗੀ ਦੀ ਬਾਹਰਲੇ ਬੰਦਾ ਘਰੇ ਆ ਕੇ ਮਰ ਗਈ ਉਹ, ਬਾਲੀ ਸਿਆਣੀ ਦੀ। ਲਓ ਕਰ ਦੂਜੀ ਟੌਰੀ ਇਹਦੀ ਸਾਰੀ ਕਰਦੇ।
ਬਾਹਮਣ ਵੀ ਸਿਆਣਾ ਤੇ ਆ ਲਾਇਆ ਰੰਗ,
ਵੀਡੀਓ ਤਾਂ ਦੇਖ ਲਈ।
ਠੀਕ ਆ।
ਐਡ ਕਰਿਆ ਰੰਗ ਹਰਾ, ਠੀਕ ਆ, ਪੱਲੇ ਤੇ ਡੰਡਾ। ਚੱਲ ਵੀ ਮਿੱਤਰਾ, ਉਹ ਰਹਿ ਗਿਆ ਬੱਚਾ ਵਿਖਾਉਣਾ, ਗਾਨੀ ਵਾਲਾ। ਗਾਨੀ ਵਾਲਾ ਨਾਮ ਰੱਖ ਦਿੰਦੇ ਉਹਦਾ।
ਆ ਬੈਠਾ।
ਚੱਲਿਆ ਫੜ। ਇਹ ਕੀ ਲਾਇਆ ਇਹਨਾਂ ਦੇ? ਹਰੀ ਕੱਛ ਪੂਰੀ ਤੇ ਗੁਲਾਬੀ ਸਾਤਾ ਆ, ਥੋੜਾ ਜਿਹਾ ਬਾਹਰ ਬਾਹਰ ਆ ਗਿਆ। ਇਹਦੇ ਵੀ ਘੈਂਟ ਲੱਗਾ ਰੰਗ। ਇੱਕ ਰਹਿ ਗਈ ਨਾ ਕਬੂਤਰੀ,
ਆ ਬੈਠੇ ਗੁੰਜੇ ਚ।
ਇੱਕ ਆਹ ਗੁਲਾਬੀ ਖੰਡ।
2 ਦਿਨ ਬਾਹਰ ਰਹਿ ਕੇ ਆਇਆ ਸੀ।
2 ਦਿਨ ਰਹਿ ਕੇ ਆਏ ਜੀ ਬਾਹਰ ਇਹ ਪੂਰਾ ਐਨ ਮੋਰ ਪੱਪੀਆਂ ਨੇ ਚ ਜਮਾ।
ਚੋਟੀ ਦਾ ਬੱਚਾ।
ਆ ਮੋਰ ਦਿਖਾ ਦੋ ਜੀ। 2 ਦਿਨ ਬਾਹਰ ਰਹਿੰਦੇ ਹੁੰਦੇ ਨੇ ਬਈ ਇਹ ਬੰਦਿਆਂ ਦੇ ਜਾਨਵਰ, ਮਤਲਬ ਵੀ ਸਾਲ ਚ ਹੀ ਮਸ਼ਹੂਰ ਨੇ ਜ਼ਿਆਦੇ। 3-3 ਲੱਖ ਬੰਦਾ ਦੇਖਦਾ ਇਹਨਾਂ ਨੂੰ ਡੇਲੀ। ਤੇ ਇੱਧਰ ਆਹ ਚੂਸਾ ਲਾਲ, ਠੀਕ ਆ, ਘੰਟ ਕਈ ਵਾਲੀ ਮੇਰੇ ਵਾਲੀ ਕਰਤੀ, ਇੱਕ ਬਗਲਾ ਇਹਦੇ। ਲੈ ਵੀ ਮਿੱਤਰਾ, ਓਕੇ ਹੋ ਗਈ ਰਿਪੋਰਟ ਤੇ ਬਸ।
ਇੱਧਰ ਮੋਰ ਦਾ ਭਾਈ ਲੱਗ ਰਿਹਾ।
ਮੋਰ ਦਾ ਲਓ ਜੀ, ਆਹ ਰੰਗ ਲਾਇਆ ਸੀ ਰਵੀ ਵਾਲੇ ਜਾਨਵਰਾਂ ਦੇ ਬੱਚਿਆਂ ਦੇ। ਖੜੀ ਹੋ ਜਾ।
ਕੀ ਨਾ ਹੋਵੇ।
ਠੀਕ ਹੈ, ਇਹਦਾ ਕਰੇਗਾ ਲਾਲ ਖੂੰਜਾ, ਸੁੱਕੀ ਜਾਂਦਾ। ਠੀਕ ਹੈ, ਤੇ ਲਾਲ ਸਰਾਜੋ ਮਾਤੀ ਦਾ ਇਹ ਬੱਚਾ ਵਾ। ਤੇ ਇੱਕ ਆਹ ਰੱਤਾ ਬਾਈ, ਇਹਦੀ ਲਾਲ ਕੱਛ। ਠੀਕ ਹੈ, ਇੱਧਰਲੀ ਵੀ, ਇੱਧਰਲੀ ਵੀ ਹਰੀ ਕੱਛ। ਠੀਕ ਹੈ, ਠੀਕ ਹੈ ਬਾਈ। ਤੇ ਇੱਕ ਆ ਗਿਆ ਆਹ, ਦੋ ਜਾਨਵਰ ਹੋਰ ਨੇ ਉੱਤੇ ਬੈਠੇ ਨੂੰ ਦਿਖਾਉਣਾ ਤੁਹਾਨੂੰ। ਇੱਕ ਆਹ ਲਵੇ ਜਾ ਕੇ ਦਿਖਾ ਦੇ। ਇਹ ਇੱਥੇ ਵਾਹ ਜਮਾ ਉੱਤੇ ਲੈ। ਹੁਣ ਕਰ ਦੇ। ਇਹਦੀ ਕਰੀ ਆ ਹਰੀ ਟੌਰੀ, ਇਹਦੇ ਵਧੀਆ ਰੰਗ ਲੱਗਾ ਸਾਰਾ ਨਾਲ। ਹਰੀ ਟੌਰੀ, ਹਰਾ ਭੰਡ ਪਾਈਏ।
ਓਏ ਡੰਡਾ ਪਾਉਣਾ ਪਰਨੇ ਦੇ, ਡੰਡਾ ਪਾਉਣਾ ਦੇ। ਹੋਰ।
ਮੈਂ ਕਹਿੰਦਾ ਰਹਿਣੇ ਦੇ।
ਨਾ ਯਾਰ, ਕਮਾਂਡ ਲਈ ਬਣਾਈ ਆ ਪੂਰੀ ਪਹਿਲਾਂ ਹੀ।
ਇੱਕ ਆਹ ਬਾਈ, ਠੀਕ ਆ, ਇਹਦੇ ਹੁਣ ਲਾਉਣਾ ਥੋੜਾ ਜਿਹਾ। ਤੇ ਦੋ ਜਾਨਵਰ ਹੋਰ ਨੇ
ਨਵੇਂ ਬੱਚੇ ਨੇ।
ਇੱਕ ਆ ਬੈਠਾ।
ਉਹਨਾਂ ਦੇ ਵੀ ਲਾਵਾਂਗੇ। ਹਾਂ, ਇੱਕ ਹੀ ਬੈਠਾ।
ਨਵੇਂ ਬੱਚੇ ਨੇ, ਹਲੇ ਲਾਵਾਂਗੇ।
ਉਹ ਦਿਖਾ ਦੇ, ਇੱਕ ਉਹ ਬੈਠੀ ਆ। ਹਾਂ ਹਾਂ,
ਇੱਕ ਆਹ।
ਨਵੇਂ ਬੱਚੇ ਨੇ ਬਈ, ਉਹ 2 ਦਿਨ ਬਾਹਰ ਰਹਿ ਕੇ ਆ ਗਿਆ, ਦੇਖ ਲਾ।
ਬਸ ਠੀਕ ਆ, ਆ ਜਾ। ਲਓ ਜੀ, ਸਾਰੇ ਬੱਚਿਆਂ ਬੱਚਿਆਂ ਦੇ ਰੰਗ ਲੱਗ ਗਿਆ, ਲੱਗ ਗਿਆ। ਰਹਿੰਦਾ ਤਾਂ ਨਹੀਂ ਕੋਈ? ਦੱਸ ਦੇ।
ਰੰਗ ਚੜ ਵੀ ਗਿਆ।
ਦੇਖਿਆ ਕਿੱਥੇ ਚੜ ਗਿਆ।
ਕਿਤੇ ਵੀ ਨਹੀਂ ਲੜਾ ਯਾਰ।
ਠੀਕ ਹੈ, ਅੱਜ ਦੇ ਵਲੌਗ 'ਚ ਬਸ ਇਹੀ ਸੀ। ਆ ਦੇਖੋ, ਇੱਕ ਆ ਬੈਠਾ ਸਾਹਮਣੇ, ਇਹਦੇ ਨਾਲ ਰੰਗ ਵਾ। ਓਕੇ, ਬਾਏ ਬਾਏ, ਮਿਲਦੇ ਆ ਕੱਲ, ਮਿਲਦੇ ਆ ਫੇਰ ਕਈ ਦਿਨਾਂ ਬਾਅਦ। Bye bye.